ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ ਵਿਖੇ ਡਾਕਖ਼ਾਨੇ ਦੀ ਪੁਰਾਣੀ ਇਮਾਰਤ ਦੀ ਸੰਭਾਲ ਲਈ ਪਿੰਡ ਵਾਸੀ ਖੁਦ ਮੂਹਰੇ ਆਏ ਹਨ, ਜਿਨ੍ਹਾਂ ਵੱਲੋਂ ਮਾੜੀ ਹਾਲਤ ਹੋ ਚੁੱਕੀ ਪੁਰਾਣੀ ਇਮਾਰਤ ਦੀ ਮੁਰੰਮਤ ਕਰਕੇ ਇਸ ਨੂੰ ਨਵੀਂ ਦਿੱਖ ਪ੍ਰਦਾਨ ਕੀਤੀ ਗਈ ਹੈ। ਇਸ ਦਾ ਕੰਮ ਸੰਪੂਰਨ ਹੋਣ ਤੇ ਅੱਜ ਨਗਰ ਨਿਵਾਸੀਆਂ ਵੱਲੋਂ ਗ੍ਰਾਮ ਪੰਚਾਇਤ ਰੁੜਕੀ ਅਤੇ ਧੀਨਪੁਰ ਦੀ ਅਗਵਾਈ ਵਿੱਚ ਅੱਜ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ, ਜਿਸ ਦੌਰਾਨ ਇਹ ਇਮਾਰਤ ਮੁੜ ਵਿਭਾਗ ਨੂੰ ਸੌਂਪੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਰਣਧੀਰ ਸਿੰਘ ਅਤੇ ਨਾਮਵਰ ਸ਼ਖਸੀਅਤਾਂ ਨੇ ਦੱਸਿਆ ਕਿ ਧਰਮਪਾਲ ਮੱਲ ਪੁੱਤਰ ਨਸੀਬ ਚੰਦ ਮੱਲ ਦੇ ਪਰਿਵਾਰ ਵੱਲੋਂ ਇਹ ਸਾਰੀ ਸੇਵਾ ਕੀਤੀ ਗਈ ਹੈ, ਜਿਸ ਕਰਕੇ ਸਮੂਹ ਨਗਰ ਨਿਵਾਸੀ ਉਨ੍ਹਾਂ ਦੇ ਪੂਰੇ ਪਰਿਵਾਰ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਤੇ ਡਾਕ ਵਿਭਾਗ ਵੱਲੋਂ ਦਲੀਪ ਕੌਰ BPM Roorkee ਵੱਲੋਂ ਵੀ ਧਰਮਪਾਲ ਮੱਲ ਜੀ ਦੇ ਪਰਿਵਾਰ ਦਾ ਅਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਰਣਧੀਰ ਸਿੰਘ, ਰਾਣਾ ਗੁਰਮਿੰਦਰ ਸਿੰਘ, ਮੋਨੂ ਪੰਡਿਤ, ਸਰਪੰਚ ਊਸ਼ਾ ਰਾਣੀ, ਸੁਮਨ ਸਰਪੰਚ ਧੀਨਪੁਰ, ਬਿੱਲੂ ਰੁੜਕੀ, ਅਮਰਜੀਤ ਕਟਾਰੀਆ, ਸੁਰਿੰਦਰਪਾਲ, ਡਾਕਟਰ ਚਰਨਜੀ ਲਾਲ, ਮਨਦੀਪ ਸਿੰਘ, ਗੁਰਬਖਸ਼ ਕੌਰ, ਸੁਖਵਿੰਦਰ ਕੌਰ, ਗੁਰਬਖਸ਼ ਕੌਰ ਪੰਚ, ਕੁਲਦੀਪ ਕੌਰ ਪੰਚ, ਅਦਿੱਤ ਕੁਮਾਰੀ ਪੰਚ ਸਮੇਤ ਹੋਰ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ।
ਮੇਰਾ ਨਾਮ ਦਲੀਪ ਕੌਰ ਹੈ। ਮੇਰੀ ਪੋਸਟ BPM ਹੈ, ਬ੍ਰਾਂਚ ਪੋਸਟ ਮਾਸਟਰ। ਤਾਂ ਜਦ ਮੈਂ ਇੱਥੇ ਆਈ ਸੀ, ਪਿੰਡ ਦਾ ਡਾਕਖਾਨਾ ਰੁੜਕੀ, ਇਹ ਥੋੜ੍ਹਾ ਜਿਹਾ ਇਹਦੀ ਇਮਾਰਤ ਦੀ ਹਾਲਤ ਬਹੁਤ ਖਰਾਬ ਸੀ ਅਤੇ ਆਪਣੇ ਪਿੰਡ ਦੇ ਜੋ ਕਿ ਮੈਂਬਰ ਹੈ ਧਰਮਪਾਲ, ਉਹਨਾਂ ਨੇ ਇਸ ਡਾਕਖਾਨੇ ਦੀ ਹਾਲਤ ਸੁਧਾਰੀ। ਤਾਂ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ ਤੇ ਸਾਡੇ ਜਿਹੜੇ NRI ਵੀਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਆਪਣਾ ਡਾਕਖਾਨਾ ਸੀਗਾ, ਇਹਦੀ ਹਾਲਤ ਬਹੁਤ ਖਰਾਬ ਸੀਗੀ। ਚਾਹੇ ਉਹ ਵਿਦੇਸ਼ਾਂ ਦੀ ਧਰਤੀ ਸਾਡੇ NRI ਵੀਰ ਰਹਿੰਦੇ ਪਿੰਡਾਂ ਦੇ ਵਿੱਚ ਜਾ ਕੇ, ਪਰ ਉਹਨਾਂ ਦੀ ਸੋਚ ਜਿਹੜੀ ਸਾਡੇ ਪਿੰਡ ਪ੍ਰਤੀ ਬਹੁਤ ਹੀ ਸੁਹਿਰਦ ਆ। ਉਹਨਾਂ ਦੀ ਸੋਚ ਇਹ ਵੀ ਸਾਡਾ ਪਿੰਡ ਵਧੀਆ ਬਣੇ, ਅਸੀਂ ਵੀ ਮਾਣ ਮਹਿਸੂਸ ਕਰੀਏ ਵੀ ਸਾਡਾ ਪਿੰਡ ਰੁੜਕੀ ਆ। ਉਹਨੀ ਇਹ ਡਾਕਖਾਨੇ ਦੀ ਸਾਰੀ ਰਿਪੇਅਰ ਦਾ ਖਰਚਾ ਇਹ ਸੁਰਿੰਦਰ ਸਿੰਘ ਛਿੰਦਾ ਮਿਸਤਰੀ, ਉਹਨੇ ਮੂਹਰੇ ਹੋ ਕੇ ਕੰਮ ਕੀਤਾ ਸਾਰਾ ਹੀ। ਤੇ ਜਿਹੜੀ ਮਾਇਆ ਆ, ਉਹ ਸ਼੍ਰੀ ਧਰਮਪਾਲ ਜੀ, ਸਨ ਆਫ ਸ਼੍ਰੀ ਨਸੀਬ ਚੰਦ, ਇਹ ਸਾਰੀ ਮਾਇਆ ਦੀ ਸੇਵਾ ਉਹਨੇ ਕੀਤੀ ਆ। ਅਸੀਂ ਸਮੁੱਚੀ ਪਿੰਡ ਦੀ ਨਗਰ ਪੰਚਾਇਤ ਵੱਲੋਂ ਅਤੇ ਸਾਰੇ ਪਿੰਡ ਦੀਆਂ ਸੰਗਤਾਂ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਇਹ ਡਾਕਖਾਨੇ ਨੂੰ ਸੁਧਾਰ ਕੀਤਾ। ਤੇ ਗਾਂਹ ਵੀ ਆਸ਼ਾ ਰੱਖਦੇ ਆ ਵੀ ਕੋਈ ਵੀ ਸਾਡੇ ਪਿੰਡ ਦਾ ਕਾਰਜ ਹੋਵੇ, NRI ਵੀਰਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਸ਼ਾਇਦ ਨੇਪਰੇ ਨਹੀਂ ਚੜ੍ਹਦਾ, ਕਿਉਂਕਿ ਜਿਹੜਾ ਸਰਕਾਰਾਂ ਦਾ ਕੰਮ ਹੁੰਦਾ ਆ, ਉਹ ਪੈਸਾ ਜਿਹੜਾ ਲੈਣਾ ਦੇਣਾ ਬਹੁਤ ਔਖਾ ਹੋ ਜਾਂਦਾ। NRI ਵੀਰ, ਅਸੀਂ ਉਹਨਾਂ ਦਾ ਫੇਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਜਿਨ੍ਹਾਂ ਨੇ ਆਪਣੀ ਮਾਇਆ ਨੂੰ ਸਫਲਾ ਕਰਕੇ ਪਿੰਡ ਦੀਆਂ ਵਧੀਆ ਚੀਜ਼ਾਂ ਬਣਾਉਂਦੇ ਆ, ਕਿਉਂਕਿ ਪਿੰਡ ਵਾਲਿਆਂ ਨੂੰ ਵੀ ਮਾਣ ਮਹਿਸੂਸ ਹੁੰਦਾ ਆ, ਵਰਤਣੀਆਂ ਆਪਾਂ ਆ, ਉਨੀ ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਹੋਏ ਵੀ, ਪਰ ਉਹਨਾਂ ਦੀ ਸੋਚ ਇਹੀ ਆ ਵੀ ਸਾਡਾ ਪਿੰਡ ਸਾਫ਼ ਸੁਥਰਾ ਤੇ ਬਹੁਤ ਵਧੀਆ ਬਣੇ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜਿੱਦਾਂ ਗਾਂਹ ਵੀ ਕੋਈ ਸੇਵਾ ਕਰਨੀ ਆ ਤਾਂ ਅਸੀਂ ਉਹਨਾਂ ਨਾਲ ਵੀ ਕੰਟੈਕਟ ਕਰਾਂਗੇ। ਸਾਰੀਆਂ ਸੰਗਤਾਂ ਵੱਲੋਂ ਫੇਰ ਉਹਨਾਂ ਦਾ ਬਹੁਤ ਵਿਸ਼ੇਸ਼ ਤੌਰ ਤੇ ਧੰਨਵਾਦ, ਨਗਰ ਦੀ ਪੰਚਾਇਤ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।